ਮਿੱਤਰੋ, ਆਹ ਕੰਬਾਈਨਾਂ ਦੀ ਹੁਣ ਖਿੱਚ ਪੈ ਗਈ, ਵੱਡੀਆਂ ਤਾਂ ਚੱਲਦੀਆਂ ਨੇ ਕਿਉਂਕਿ ਰੱਬ ਨੇ ਮੀਂਹ ਵੀ ਇੰਨਾ ਪਾਇਆ ਹੈਗਾ ਤੇ ਪੰਦਰਾਂ ਸੌ ਆਈਆਂ ਪਈਆਂ ਨੇ। ਤੇ ਹੁਣ ਇਹ ਚੱਲੇ, ਕਹਿੰਦੇ ਵੀ ਅਸੀਂ ਚੱਲੇ ਅੰਮ੍ਰਿਤਸਰ ਏਰੀਏ ਦੇ ਵਿੱਚ, ਉੱਧਰ ਵੱਢਣ ਵਾਲੀਆਂ ਸੀ ਨਾ, ਪਾਣੀ ਪੂਣੀ ਆਇਆ ਕਰਕੇ ਉੱਧਰ ਲੈ ਕੇ ਚੱਲੇ ਨੇ। ਉਹਨੇ ਹਰਿਆਣੇ ਵਾਲੇ ਵੀਰ ਨੇ, ਹਰਿਆਣੇ ਚੋਂ ਆਏ ਨੇ ਤੇ ਉੱਧਰ ਲੈ ਕੇ ਚੱਲੇ। ਹੁਣ ਆਹ ਵੱਢ ਕੇ ਨੇ ਝੋਨਾ, ਦੇਖੋ ਕਿਹੜੇ ਲੋਟ ਵਿੱਚ ਅੜਿਆ ਹੋਇਆ ਨਾ, ਆਦੇ ਇਹਦੇ ਟਾਇਰਾਂ ਦੇ ਵਿੱਚ ਆਪਾਂ ਕਹੀ ਉਹ ਟ੍ਰੇਨਾਂ ਦੇ ਵਿੱਚ ਝੋਨਾ ਜਿਹੜਾ ਲੱਗਾ ਹੋਇਆ, ਪਾਣੀ ਦੇ ਵਿੱਚ ਵੜਦੀਆਂ ਨੇ ਇਹ। ਅਸੀਂ ਪੁੱਛਣ ਲੱਗ ਗਏ ਵੀ ਆਪਣਾ ਵੀ ਢਾਈ ਤਿੰਨ ਕਿੱਲੇ ਖੜਾ ਸੀ ਨਾ ਝੋਨਾ ਵੱਢਣ ਵਾਲਾ, ਤੇ ਇਹ ਕਹਿੰਦੇ ਅਸੀਂ ਹੁਣ ਚੱਲੇ ਆ ਉੱਧਰ ਅੰਮ੍ਰਿਤਸਰ ਏਰੀਏ 'ਚ। ਚੱਲ ਕੋਈ ਗੱਲ ਨਹੀਂ, ਤੇ ਉੱਧਰ ਵੀ ਵੱਢਣੀ ਹੈ ਨਾ ਵੀਰਾਂ, ਉੱਧਰ ਸੀਜ਼ਨ ਲਾਉਣ ਚੱਲੇ ਆਗੇ ਅੰਮ੍ਰਿਤਸਰ ਏਰੀਏ ਵਿੱਚ। ਗਿੱਲੇ ਗੁੱਲੇ ਵਾਲਾ ਨਾ ਜਿਹੜਾ ਕੋਈ ਹੁੰਦਾ ਗਾ ਟ੍ਰੇਨਾਂ ਦੇ ਸਿਰ ਤੇ, ਦੂਜੀਆਂ ਦਾ ਚੱਲਦੀ ਨਹੀਂ ਕੰਬਾਈਨਾਂ ਆਪਣੇ। ਤੇ ਹੁਣ ਮਤਲਬ ਇਹਨਾਂ ਦੀ ਮਾਰਕੀਟ ਜ਼ਿਆਦਾ ਹੋ ਜੂ ਆਉਣ ਵਾਲੇ ਸਮੇਂ 'ਚ ਨਾ, ਮੀਂਹ ਮੂੰਹ ਕਣੀ ਦੇ ਮੌਸਮ 'ਚ ਜਿਵੇਂ ਮਰਜ਼ੀ ਚਲਾ ਲਾ। ਕਹਾਂ ਸੇ ਆਏ ਹੋ? ਕਹਾਂ, ਕਿਹੜਾ ਪਿੰਡ ਆ ਹਰਿਆਣੇ 'ਚ? ਹਰਿਆਣੇ 'ਚ ਕਿਹੜਾ ਪਿੰਡ ਹੈਗਾ?
मेरा कुंगड़।
ਹਾਂ, ਕੁੰਨੜਾ, ਠੀਕ ਹੈ। ਇਹ ਦੋ ਕੰਬਾਈਨਾਂ ਆਪ ਕੀ ਹੈ? ਅੰਮ੍ਰਿਤਸਰ ਚਲਾ ਹੈ। बीस दिन लग जाएगा, कितना दिन लग जाएगा उधर?
दस दिन।
ਦਸ ਦਿਨ, ਠੀਕ ਆ। ਕਿ ਅੰਮ੍ਰਿਤਸਰ ਕਿਹੜੇ ਏਰੀਏ ਜਾ ਰਹੇ ਹੋ?
भाई न्यू तो पता नहीं, नाम का पता नहीं।
ਐ ਨਹੀਂ ਪਤਾ,
वैसे बंदे अभी तो गए हैं, ब्लैक वाले दे रहे थे ना।
ਅੱਛਾ, ਆਹ ਇੱਕ ਲਈ ਜਾਂਦਾ ਸੀ ਪਹਿਲਾਂ ਮੂਰੇ।
हाँ, स्विफ्ट ले रहे थे, स्विफ्ट वो ले रहे थे।
ਠੀਕ ਆ, ਓਕੇ। ਲਓ ਵੀ ਮਿੱਤਰੋ, ਅੰਮ੍ਰਿਤਸਰ ਚੱਲਿਆ ਬਾਈ, ਕਹਿੰਦਾ ਹਜੇ ਕੋਈ ਪਤਾ ਨਹੀਂ ਕਿੱਧਰ ਨੂੰ ਜਾਵਾਂਗੇ ਨਾ, ਅੰਮ੍ਰਿਤਸਰ ਨੂੰ ਜਾਂਦੇ ਆਂਗੇ। ਤੇ ਬਾਕੀ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।